ਕੇ ਉਹਨੂੰ।
ਇਹਨੂੰ ਕੀ ਸੂਲ ਵੱਜ ਗਿਆ? ਲੈ ਫੜ।
ਸੂਲ ਵੱਜ ਗਿਆ ਇੱਥੇ, ਲੈ ਹੁਣ ਉਹ ਖੜਨਾ ਨਹੀਂ ਉਹ। ਚੱਕ ਫੇਰ ਪਿਆ ਕਿ ਨਹੀਂ ਥੱਲੇ ਉਹ? ਆਹੋ।
ਕੀ ਹਾਲ ਹੈ?
ਨੌ ਸੌ ਸੱਠ ਪਿੱਛੇ ਚਾਲੀ ਘੰਟੇ ਉੱਡ ਗਏ ਆ। ਤੂੰ ਵੀ ਡਾਊਨ ਡਾਊਨ ਦੀ ਤਿਆਰੀ ਕਰ।
ਝਾੜ ਕਿੰਨਾ ਆਇਆ ਕਿੱਲੇ ਦਾ?
ਸਭੀ ਕੇ ਲਈ ਲਾਏ ਹੋ? ਵਾਹ, ਕੀ ਹੈ, ਕੀ ਹੈ? ਭਾਜੀ ਆ, ਭਾਜੀ ਆ, ਭਾਜੀ ਆ।
ਵਾਓ, ਰਾਜੂ ਦੀ ਹੌਟਨੈਸ ਤੇ ਮਰੀਆਂ ਕੁੜੀਆਂ, ਸਪੇਨ ਸਾਰਾ ਹੀ ਹੋ ਗਿਆ ਮੁੱਦਾ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਜ਼ੋਰ ਤਾਂ ਮੁੰਡੇ ਲਾਉਂਦੇ ਆ, ਆਹੀ ਤਾਂ ਥਾਂ ਹੀ ਘੇਰਿਆ ਬਾਈ। ਕਿਉਂ ਇਹਨਾਂ ਨੂੰ ਪਤਾ ਲੱਗ ਜਾਂਦਾ ਜਾਣਾ। ਚੱਲੀਏ, ਚਲੋ ਚਲੋ।
ਮਾਰਿਆ ਚਲਾ ਕੇ ਉਹਨੂੰ।
ਇਹਨੂੰ ਕੀ ਸੂਲ ਵੱਜ ਗਿਆ? ਲੈ ਫੜ।
ਸੂਲ ਵੱਜ ਗਿਆ ਇੱਥੇ, ਲੈ ਹੁਣ ਉਹ ਖੜਨਾ ਨਹੀਂ ਉਹ। ਚੱਕ ਫੇਰ ਪਿਆ ਕਿ ਨਹੀਂ ਥੱਲੇ ਉਹ? ਆਹੋ। ਉਹ ਸਟੈਂਡ ਹੀ ਵਿੰਗਾ ਕਰਤਾ ਜਦੋਂ ਤੇ ਉਹ ਕਿਵੇਂ ਖੜ ਜੇਗਾ?
ਹਾਂ, ਮੇਰਾ ਐਵੇਂ ਕਸੂਰ ਕੱਢੀ ਜਾਂਦੇ। ਲੈ ਖੜ ਗਏ।
ਖੜ ਗਈ।
ਐਵੇਂ ਬਸ। ਪਰ ਆ ਜਾ ਤੂੰ ਵੀ ਹੁਣ ਇਧਰੋਂ।
ਕੀ ਹਾਲਤ ਕੀਤੀ ਵੀ ਗੱਡੀ ਦੀ?
ਇਹਦਾ ਪੱਚੀ ਔਨ ਹੈ।
ਕੀ ਆ ਉਹ ਬੱਲ ਬੱਲ ਲਿਖਾਤਾ?
ਮਿੱਟੀ ਘੱਟਾ ਉੱਥੇ ਵੀਰੇ ਮੰਡੀ 'ਚ।
ਹਾਂ
ਇਹ ਤੁਹਾਡਾ ਝੋਨਾ ਮੈਂ ਲੈ ਕੇ ਚੱਲਾਂ ਵਾਂ ਚੈੱਕ ਕਰਾਉਣ ਆ, ਤੂੰ ਉੱਪਰੋਂ ਉੱਪਰੋਂ ਭਰ ਲੈ ਆਵਾਂ।
ਹਾਂ, ਮਰਾ ਪਲਟੀ ਸਾਰੇ ਦੀ ਲਵਾਈ ਆ।
ਤੇਰਾ ਪੱਚੀ ਮੋਇਸਚਰ ਆਉਣਾ।
ਜਦੋਂ ਆ ਗਿਆ ਨਾ ਤੇਈ ਤਾਂ ਮੈਨੂੰ ਦੱਸਦੀ, ਨਾਲ ਟਰਾਲੀਆਂ ਲੋਡ ਕਰਕੇ ਆਇਆ ਲੈ।
ਨੌ ਸੌ ਸੱਠ ਪਿੱਛੇ ਚਾਲੀ ਘੰਟੇ ਉੱਡ ਗਏ ਆ। ਤੂੰ ਵੀ ਡਾਊਨ ਡਾਊਨ ਦੀ ਤਿਆਰੀ ਕਰ।
ਝਾੜ ਕਿੰਨਾ ਆਇਆ ਕਿੱਲੇ ਦਾ?
ਝਾੜ ਨਹੀਂ ਕੱਢਿਆ ਜੇ, ਆਪੇ ਕੱਢ ਲਾ।
ਨਹੀਂ, ਕਿੰਨੇ ਕਿੱਲਿਆਂ ਦਾ ਝਾੜ ਸੀ?
ਇਹ ਮੈਨੂੰ ਨਹੀਂ ਪਤਾ, ਜਾ ਕੇ ਹਿਸਾਬ ਲਾਉਣਾ ਜਾ ਕੇ ਜੇ।
ਹੁਣ ਉਹ ਆ ਗਏ ਆ।
ਸਾਡਾ ਆਇਆ ਪੈਂਤੀ, ਸਾਰਾ ਸਾਰੇ ਪੰਜਾਬ 'ਚ ਨਹੀਂ ਆਇਆ ਕਹਿੰਦੇ।
ਸਾਡਾ ਵੀ ਤੀਹ ਆਇਆ ਪਹਿਲੇ ਦਿਨ।
ਆ ਧਵਾਉਣੀ ਆਪਾਂ ਸਾਰੀ ਰੈਡੀ ਕਰਾਉਂਦੇ ਆ। ਫੋਨ ਲਾਉਂਗਾ, ਨਾਲ ਹੀ ਲੱਦ ਕੇ ਆ ਜਿਓ, ਨਾਲ ਹੀ ਪੈਸੇ ਤੁਹਾਡੀ ਬੈਂਕ 'ਚ।
ਚੰਗਾ, ਠੀਕ ਆ।
ਵਾਹ, ਸਭੀ ਕੇ ਲਈ ਲਾਏ ਹੋ? ਵਾਹ, ਕੀ ਹੈ, ਕੀ ਹੈ? ਭਾਜੀ ਆ, ਭਾਜੀ ਆ, ਭਾਜੀ ਆ, ਹੋਰ ਕੀ ਹੈ?
ਇੱਕ ਦੋ, ਵਾਓ, ਰਾਜੂ ਦੀ ਹੌਟਨੈਸ ਤੇ ਮਰੀਆਂ ਕੁੜੀਆਂ, ਸਪੇਨ ਸਾਰਾ ਹੀ ਹੋ ਗਿਆ ਮੁੱਦਾ। ਓ ਮਾਈ ਗॉड, ਕੈਨੇਡਾ ਵਾਲੇ ਵੀ ਕਹਿੰਦੇ ਵਾਹ ਜੀ ਵਾਹ।
ਹਾਂ, ਕੀ ਗੱਲ ਆ? ਹੈਂ, ਬੁੱਕੀ ਛੱਡਾਂ? ਫੜਾ ਤੈਨੂੰ, ਫੜਾ ਆਵਾਂ ਤੇਰੇ ਲਾਗੇ। ਡਰਦੀ ਨਹੀਂ, ਵੇਖ ਲੈ, ਪੂਰਾ ਨਹੀਂ ਡਰਦੀ, ਮਾਸਾ ਜਿੰਨੀ ਨਹੀਂ ਡਰਦੀ। ਕੀ ਆ, ਕੀ ਆ? ਭੱਜ ਗਈ ਆ, ਉਹ ਜਾਂਦੀ ਆ, ਟੱਪ ਗਈ ਆ। ਉਹ ਵੇਂਦੀ ਜੇ ਬਦਤਮੀਜ਼ ਜੀ। ਤੈਨੂੰ ਬਹਿਣ ਨੂੰ ਝੋਨੇ ਦੇ ਲਾਗੇ ਹੀ ਥਾਂ ਲੱਭਦਾ ਵਾ, ਹੋਰ ਕਿਤੇ ਲਾਗੇ ਥਾਂ ਹੈ ਨਹੀਂ ਤੈਨੂੰ ਬਹਿਣ ਨੂੰ।
ਹਾਂਜੀ ਗਾਇਸ, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ balkaran sandhu, gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।